ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਵੀਡੀਓ ਬਹੁਤ ਫਨੀ ਹੋਣ ਵਾਲੀ ਹੈ, ਲਾਸਟ ਤੱਕ ਜ਼ਰੂਰ ਬਣੇ ਰਹੋ। ਹੁਣ ਬਿਨਾਂ ਟਾਈਮ ਖਰਾਬ ਕੀਤੇ ਤੁਹਾਨੂੰ ਲੈ ਚੱਲਦੇ ਹਾਂ ਵੀਡੀਓ ਵੱਲ।
ਕਮਲੀ ਖਰੀਆਂ ਗੱਲਾਂ ਕਰਦੀ, ਕੌਣ ਤੇਰੀ ਮਾਰ ਕਰਾਣਾ ਚੜਦੀ, ਕਮਲੀ ਖਰੀਆਂ ਦੀਆਂ ਗੱਲਾਂ ਕਰਦੀ।
ਬੀਬੀ ਲੱਛਣ ਕਿੱਦਾਂ ਕਰਦੀ ਹੈ, ਜਿਵੇਂ ਘਰੋਂ ਕਿਸੇ ਨੇ ਕੁੱਟਿਆ ਹੁੰਦਾ ਹੈ।
ਤੇਰੇ ਮਾਰ ਕਰਾਣਾ ਚੜਦੀ, ਕਮਲੀ ਖਰੀਆਂ ਦੀਆਂ ਗੱਲਾਂ ਕਰਦੀ, ਆਦਮਾ ਬਚਨ ਸ਼ੇਖ ਨੂੰ ਕਰਦੀ ਵੇ।
ਲੱਗਦਾ ਹੈ ਬੀਬੀ ਨਹੀਂ ਟਲਦੀ ਹੈ, ਝਾੜਾ ਪਵਾ ਕੇ ਮੰਨੂਗੀ।
बात तो सही है।
ਹੁਣ ਹਾਜ਼ਰ ਹੋ ਜਾ।
ਹੁਣ ਤਾਂ ਹੋ ਜਾ ਹਾਜ਼ਰ ਬਾਬਾ, ਬੀਬੀ ਨਹੀਂ ਹਟਦੀ ਲੱਛਣ ਕਰਨ ਤੋਂ।
ये बड़ी अच्छी बात कही आप।
ਨੂੰ ਲਾ ਦੇ ਬਾਬਾ ਪਾਰੋ ਜੀ, ਆਵੇ ਲਾ ਕੇ ਤੁਰ ਗਿਆ, ਬੇੜੇ ਨੂੰ ਲਾ ਦੇ ਬਾਬਾ ਪਾਰੋ ਜੀ।
ਬਾਬੇ ਦਾ ਤਾਂ ਪਤਾ ਨਹੀਂ, ਬੀਬੀ ਜ਼ਰੂਰ ਵਿਹੜੇ ਨੂੰ ਬਾਗ ਲਾ ਦੂਗੀ। ਹੁਣ ਪੜ੍ਹਦੇ ਹਾਂ ਫਨੀ ਕਮੈਂਟ। ਕਮੈਂਟ ਬਹੁਤ ਫਨੀ ਹੋਣ ਵਾਲੇ। ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
आइए देखते हैं, बैठ मजा आएगा।
ਲੱਗਦਾ ਇਹਨੂੰ 1000 ਰੁਪਏ ਮਿਲਿਆ।
तुम्हें कैसे पता चला कि मैं कौन हूँ?
ਪੀਟਰ ਇੰਜਨ ਸਟਾਰਟ ਹੋ ਗਿਆ। ਹੁਣ ਕਿਹਨੇ ਲਾਤੀ ਚਿੱਤੜਾਂ ਵਿੱਚ ਉਂਗਲੀ? ਫੁੱਦੂਆਂ ਦੇ ਘਰ ਫੁੱਦੂ ਆਏ, ਫੁੱਦੂਆਂ ਰਲ ਜਸ਼ਨ ਮਨਾਏ, ਫੁੱਦੂ ਫੁੱਦੂ ਨੂੰ ਪੁੱਛੀ ਜਾਵੇ, ਇਹ ਫੁੱਦੂ ਕਿੱਥੋਂ ਆਏ?
बात तो सही है।
ਹੁਣ ਆਹ ਦੇਖੋ ਟੈਂਪੂ ਕੀ ਕਹਿੰਦਾ।
ਹਾਏ ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਵੋਟੀ, ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ।
ਉਸਤਾਦ, ਕੋਠੀ ਦਾ ਤਾਂ ਪਤਾ ਨਹੀਂ, ਪਰ ਘੋੜੀ ਪੱਕਾ ਬਣਾਓ। ਤੇਰਾ ਹੀ ਘਾਟਾ ਸੀ, ਕਰਦਾ ਰਣਜੀਤ ਚਾਚੇ ਨਾਲ ਗੱਲ, ਦਿੰਦਾ ਤੈਨੂੰ ਪ੍ਰਸ਼ਾਦ। ਇਹਦੇ ਵਿੱਚ ਲੋਹੇ ਦੇ ਪਹਿਲਾਂ ਗਾਡਰ ਪਾਓ, ਕੋਠੀ ਬਾਅਦ ਚ ਪਾਉਣਾ।
बात तो सही है।
ਟੱਟੇਦਾਰੀ ਸੱਪ। ਹੁਣ ਤੁਹਾਨੂੰ ਮਿਲਵਾਉਂਦੇ ਹਾਂ ਸੁੱਕਾ ਵੈਲੀ ਨਾਲ, ਮੇਰਾ ਮਤਲਬ ਸੁੱਖਾ ਵੈਲੀ ਨਾਲ। ਫਿਰ ਇਹਦੇ ਵੀ ਫਨੀ ਕਮੈਂਟ ਪੜ੍ਹਦੇ ਹਾਂ।
आइए देखते हैं, बैठ मजा आएगा।
ਸੁੱਚੇ, ਕਰਾਂ ਫਿਰ ਮੈਂ ਦੋ ਚਾਰ ਮੁੰਡੇ ਇਕੱਠੇ?
ਦੋ ਚਾਰ ਨਹੀਂ, ਹੁਣ ਤਾਂ ਡਾਰ ਹੀ ਆਊਗੀ।
ਹੋ ਆਪਣੇ ਹੀ ਨਾਮ ਤੇ ਚਲਾਉਂਦਾ ਮਾਫੀਆ।
ਸੁੱਚਾ।
ਨਾ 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 ਨਾ।
ਚੂਚਾ। ਸੁੱਚਾ।
ਨਾ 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 ਨਾ।
ਉੱਚਾ। ਸੁੱਖਾ।
ਨਾ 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 ਨਾ।
ਭੁੱਖਾ।
बात तो सही है।
ਸੱਚੀ ਦੱਸ, ਕਿਹੜੀਆਂ ਗੋਲੀਆਂ ਖਾਨਾ?
तुम्हें कैसे पता चला कि मैं कौन हूँ?
ਹੁਣ ਆ ਦੇਖੋ 15 ਅਗਸਤ ਨੂੰ ਕੀ ਕਰਦਾ। ਬਸ ਕਰੋ ਹੁਣ, ਕੇ ਬਾਬਾ ਹਾਜ਼ਰ ਕਰਕੇ ਹਟੋਗੇ।
26 ਜਨਵਰੀ ਵਾਲੀ ਮਾਤਾ ਆ ਗਈ ਇਹਨਾਂ 'ਚ।
तुम्हें कैसे पता चला? तुम्हें कैसे पता चला?
ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਵਿੱਚ ਓਨਲੀ ਕਮੈਂਟ ਜ਼ਰੂਰ ਲਿਖ ਦਿਆ ਕਰੋ।